ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਵੈੜ ਆ, ਚੰਗੀ ਬਰੀਡ ਵਾਲੀ ਆ, ਸ਼ਾਨਦਾਰ ਆ, ਤੋਕੜ ਵੈੜ ਆ। ਇਹਦੇ ਬਾਰੇ ਲਈਏ ਵੀਰ ਕੋਲੇ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਬਾਬਾ ਜੀ, ਠੀਕ ਠਾਕ ਜੀ।
ਠੀਕ ਠਾਕ ਚਾਹੀਦਾ।
ਹਾਂਜੀ ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ।
ਨਾਂ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਵਹਿੜਾਂ ਵੀਰ ਜੀ ਦੋ ਹੀ ਗਈਆਂ ਤੇ ਇੱਕ ਤੋਕੜ ਗੱਭਣ, ਉਹ ਅਜੇ ਥੋੜਾ ਚਿਰ ਹੋਇਆ ਤੁਹਾਡੇ ਤੋਂ ਘੰਟਾ ਕੁ ਚਿਰ ਪਹਿਲਾਂ ਸੇਲ ਹੋ ਗਈ ਆ।
ਤੇ ਆਪਣੇ ਕੋਲ ਵੈੜ ਆ ਗਈ ਇੱਕ? ਹਾਂਜੀ ਹਾਂਜੀ, ਤੁਸੀਂ ਬਿਲਕੁਲ ਤੁਸੀਂ ਟਾਈਮ ਫੋਨ ਕੀਤਾ, ਥੋੜ੍ਹਾ ਲੇਟ ਹੋ ਗਿਆ, ਟਾਈਮ ਨਹੀਂ ਲੱਗਿਆ।
ਹਾਂਜੀ, ਲੇਟ ਹੋ ਗਏ ਤੇ ਫਿਰ ਉਹ ਲੈ ਗਏ ਬੰਦੇ। ਤੇ ਹੁਣ ਵੀਰ ਜੀ ਆਪਣੇ ਤੋਕੜ ਪਰ ਚੰਗੀ ਸ਼ਕੀਨ ਵੱਛੀ ਜਿਹਨੂੰ ਬਰੀਡ ਵਾਲੀ ਜਾਂਦੇ ਆ।
ਠੀਕ ਹੈ ਜੀ, ਬਿਲਕੁਲ।
ਹਾਂਜੀ, ਤੇ ਇਹਦੇ ਵਿੱਚ ਮੈਂ ਸੱਜਰ ਦੇ ਹੀ ਪੈਸੇ ਲਾਉਂਦਾ ਰਿਹਾ, ਪਰ ਉਹ ਬੰਦੇ ਨਹੀਂ ਮੰਨੇ, ਉਦੋਂ ਆਂਦੇ ਵੀ ਨਹੀਂ ਅਸੀਂ ਵੇਚਣੀ ਨਹੀਂ।
ਠੀਕ ਹੈ ਜੀ,
ਤੇ ਹੁਣ ਤੁਹਾਨੂੰ ਪਤਾ ਪੱਠਿਆਂ ਦੀ ਦਿੱਕਤ ਕਰਕੇ ਗੜੀ ਹੈ ਨਹੀਂ, ਫਿਰ ਉਹਦੇ ਕਰਕੇ ਵੇਚਤੀ ਉਹਨਾਂ। ਹੁਣ ਦੁੱਧ ਵੀਰ ਜੀ ਇਹਦੇ ਕੋਲ ਅੱਠ ਕਿਲੋ ਲਾਗੇ ਬੰਨੇ ਹੈਗਾ ਜੀ।
ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਬਾਕੀ ਬੋਦੀ ਵਾਲੀ ਵੱਛੀ ਆ,
ਬੋਦੀ ਬੋਦੀ ਵਾਲੀ ਵਹਿੜ ਵੇਖੋ, ਉਹਦਾ
ਠੀਕ ਹੈ ਜੀ।
ਤਿਆਰ ਹੋ ਜੂ ਤੇ ਪੰਜਾਹ ਪਚਵੰਜਾ ਹਜ਼ਾਰ ਦੀ ਵੱਛੀ ਆ, ਚੋਣ ਵਾਲੀ ਜੀ।
ਮਾ ਪਿਆਰਾ ਬੜੀ ਆ ਗਾੜੀ ਆ ਵੀ ਚਾਰ ਪੰਜ ਸੂਏ ਚੋਣ ਵਾਲੀ ਆ।
ਹਾਂਜੀ, ਖੋਲੋ ਵੀਰ ਜੀ, ਖੋਲੋ।
ਬਾਕੀ ਥਣ ਥੁਣ ਵੇਖੋ ਕਿਹੜਾ ਲੋਕ ਵਾਲਾ ਥਣ ਲੱਗਾ ਜੀ।
ਬਿਲਕੁਲ, ਖੋਲੋ ਖੋਲੋ। ਵੇਖੋ ਵੀਰ ਜੀ, ਚੰਗੀ ਵੱਛੀ ਆ, ਲੰਮੀ ਬੇਲ ਆ, ਫੁੱਲ ਬਰੀਡ ਆ, ਥਣ ਥੁਣ ਬਹੁਤ ਵਧੀਆ ਲੱਗਿਆ ਜੀ। ਕੱਦ ਕਾਠ ਵੱਡਾ ਆ ਵੱਛੀ ਦਾ, ਲੰਮੀ ਬੇਲ ਦੀ ਆ, ਚੰਗੀ ਸ਼ਕੀਨ ਵੱਛੀ ਆ। ਉੱਪਰੋਂ ਵੀ ਸਿੱਧੀ ਆ, ਗੱਡ ਵਾਂਗੂ ਸਿੱਧੀ ਆ, ਚੰਗੀ ਵੱਛੀ ਆ ਜੀ।
ਵੀਰ ਜੀ ਅੱਜ ਹੀ ਲੈ ਕੇ ਆਏ ਹੋ?
ਅੱਜ ਵੀਰ ਜੀ ਸਵੇਰੇ ਲਿਆਂਦੀ ਦਸ ਵਜੇ, ਉਦੋਂ ਚੋ ਚਾ ਕੇ ਤਸੱਲੀ ਕਰਕੇ ਵੀਰ ਜੀ ਲਿਆਂਦੀ।
ਅੱਛਾ, ਤੇ ਚੋਣ ਕਰ ਲਈ ਨਾ। ਆਨੇ ਤਸੱਲੀ ਕਰ ਲੈਣੀ ਚਾਹੀਦੀ ਨਾ ਗੱਲ, ਬਾਅਦ
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਚ ਕਿਸੇ ਨੂੰ ਜਿਹੜਾ ਕਹਿਣਾ ਨਾ ਉਹਦੇ ਨਾਲੋਂ ਬੰਦਾ ਤਸੱਲੀ ਕਰੋ ਤੇ ਤਸੱਲੀ ਕਰਕੇ ਅਗਲੇ ਨੂੰ ਦਵੋ ਫਿਰ ਭੈਣ ਭਰਾ।
ਨਹੀਂ ਨਹੀਂ ਵੀਰ ਜੀ, ਦੋ ਡੰਗ ਚੋਣਗੇ। ਹਾਂਜੀ, ਤੇ ਆ ਮੂੰਹ ਵੀਰ ਜੀ ਚਾਰ ਦੰਦ ਜੀ,
ਆਹ ਖਾਓ ਜੀ, ਇੱਕ ਮਿੰਟ ਇੱਧਰ ਆ।
ਹਾਂਜੀ,
ਚਾਰ ਦੰਦ ਅਜੇ ਛਿੱਗੀ ਦੇ ਉਹ ਦੰਦ ਭੰਨਣ ਵਾਲੇ ਆ, ਉਮਰ ਵਾਲੀ ਵੱਛੀ ਆ।
ਆ ਚੌਗੀ ਜੀ, ਅਜੇ ਭੰਨਣ ਵਾਲੇ ਚੌਗੀ ਹੋਈ ਜੀ।
ਠੀਕ ਹੈ ਵੀਰ ਜੀ,
ਹਾਂਜੀ ਹਾਂਜੀ, ਤੇ ਥੱਲਿਓਂ ਹੱਥ ਉੱਤ ਲਾ ਕੇ ਵਿਖਾ ਦਿਓ, ਠੰਡੀ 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 ਆ,
ਠੰਡੀ ਵੀਰ ਜੀ, ਠੰਡੀ ਜੀ, ਕੋਈ ਨਿਆਣਾ ਨਹੀਂ, ਕੋਈ ਰੱਸੀ ਨਹੀਂ, ਇਦਾਂ ਹੀ।
ਠੀਕ ਹੈ ਵੀਰ ਜੀ,
ਨਹੀਂ ਚੰਗੀ ਜੇ, ਥਣ ਥਣ ਚੰਗਾ ਲੱਗਾ ਵਾ,
ਹਾਂਜੀ ਹਾਂਜੀ।
ਚੰਗੀ ਵੱਛੀ ਹੈ ਜੀ।
ਰੰਗ ਬਾਜ ਆ, ਸੋਹਣੀ ਆ।
ਬਿਲਕੁਲ ਜੀ। ਗਾਂ ਦੱਸ ਦੇ ਵੀਰ ਜੀ, ਗਾਂ ਬਣੀ?
ਗਾਂ ਵੀਰ ਜੀ ਅਜੇ ਨਹੀਂ ਜੇ ਬਣੀ।
ਅੱਛਾ ਜੀ, ਨਹੀਂ ਬਣੀ।
ਹਾਂਜੀ, ਹੁਣ ਬਾਅਦ ਤਿਆਰੀ ਹੈ, ਕੋਈ ਮੇਰਾ ਵੀਰ ਵੰਡ ਛੰਡ ਪਾਊਗਾ ਤੇ ਬਣ ਜਾਣਗੀਆਂ ਬੱਚੀਆਂ, ਤੁਹਾਨੂੰ ਪਤਾ ਬਣ ਜਾਣਗੀਆਂ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ,
ਤੇ ਕਿੰਨਾ ਦੁੱਧ ਦੱਸਿਆ ਜੀ ਹੁਣ?
ਦੁੱਧ ਵੀਰ ਜੀ ਅੱਠ ਕਿਲੋ ਲਾਗੇ ਬੰਨੇ ਕੋ ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਛੋਟਾ ਜਿਹਾ ਕਰ ਦੇਣਾ, ਇਦਾਂ ਦੀ ਵੱਛੀਆਂ ਦੇ ਵੀਹ ਵੀਹ ਹਜ਼ਾਰ ਦੀਆਂ ਉਦਾਂ ਉਸਰਾ ਮਿਲਣੀਆਂ ਨੇ, ਤੇ ਇਹ ਦੇ ਰਹੀ ਚੌਵੀ ਹਜ਼ਾਰ ਦੀ।
ਵੀਰ ਜੀ ਕੀ ਮੁੱਲ ਆ? ਹਾਂਜੀ, ਚੌਵੀ ਹਜ਼ਾਰ ਦੀ।
ਹਾਂਜੀ,
ਬਾਬਾ ਜੀ ਮਾਨਦਾਨ ਕਰਾ ਦਿਓ।
ਤੇ ਇਹਦੀ ਦੇ ਦਿੰਦੇ ਵੀਰ ਜੀ, ਉਹਨੇ ਰੇਟ ਵੀ ਨੇ ਜਾਇਜ਼ ਹੀ ਮੰਗਿਆ, ਚਾਹੇ ਦੇਣ ਲੈਣਾ ਹੋਇਆ।
ਅੱਛਾ ਜੀ,
ਹਾਂਜੀ, ਤੁਸੀਂ ਹੋਰ ਕੋਈ ਮਾਨਤਾ ਕਰਾਉਣਾ ਤੇ ਵੇਖ ਲਓ ਫਿਰ।
ਨਹੀਂ ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ,
ਤੇਈ ਹਜ਼ਾਰ ਦੀ ਵੀਰ ਜੀ ਕਹਿੰਦੇ ਦੇ ਦਾਂਗੇ ਫੁੱਲ।
ਪੰਜ ਸੌ ਵੀਰ ਜੀ ਹੋਰ ਛੱਡ ਦਾਂਗੇ,
ਚਲੋ ਵੀਰ ਜੀ ਬਾਈ ਦੀ ਦੇ ਦਾਂਗੇ,
ਸਾਢੇ ਬਾਈ ਦੀ।
ਸਾਡੇ ਬਾਈ ਦੀ ਹਾਂ ਨਾ ਵੀਰ ਜੀ ਦੇ ਦਾਂਗੇ ਵੱਛੀ,
ਪੂਰੇ ਬਾਈ ਦੀ ਦੇ ਦਾਂਗੇ, ਪੰਜ ਸੌ ਦਾ ਰੱਖਿਆ ਬਣਾ ਵਾ,
ਠੀਕ ਹੈ ਜੀ,
ਬਾਈ ਦੇ ਦਾਂਗੇ ਜੀ।
ਪੂਰੇ ਬਾਈ ਦੀ ਦੇ ਦਾਂਗੇ ਹੁਣ।
ਬਾਈ ਹਜ਼ਾਰ ਦੀ।
ਹਾਂਜੀ ਕੋਈ ਨਹੀਂ।
ਠੀਕ ਹੈ, ਜਾਇਜ਼ ਮੁੱਲ ਵੀਰ ਜੀ ਕਹਿੰਦਾ ਬਾਈ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ।
ਹਾਂਜੀ, ਬਾਕੀ ਮੇਰਾ ਵੀਰ ਕੋਈ ਸਾਂਭ ਵਾਲਾ ਵੱਛੀ ਲੈ ਗਿਆ, ਗਾਹ ਰੁਪਈਆਂ ਦੀ ਵੱਛੀ ਆ।
ਉਤਰਾ ਵੀ ਲੇਵਾ ਨਿਕਲ ਵਿਖਾਉਂਦੀ, ਦੁੱਧ ਥੱਲੇ ਹੈਗਾ, ਬਰੀਡ ਵਾਲੀ ਹੈ ਨਾ।
ਹਾਂਜੀ,
ਹਾਂਜੀ ਹਾਂਜੀ, ਬਰੀਡ ਆ।
ਹਾਂਜੀ ਹਾਂਜੀ
ਜਵਾਬ ਜੂ ਬਹੁਤ ਵਧੀਆ, ਕੋਈ ਮੋਟੀ ਧਾਰ ਆ, ਕੋਈ ਭੂਰ ਛਟਾ ਨਹੀਂ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ,
ਵੇਖੋ ਵੀਰ ਜੀ, ਚੰਗੀ ਵੱਛੀ ਆ, ਬਰੀਡ ਆ। ਵੀਰ ਜੀ ਕਹਿੰਦੇ ਬਾਈ ਹਜ਼ਾਰ ਦੀ ਦੇ ਦਾਂਗੇ।
ਕੱਦ ਕਾਠ ਵੀ ਚੰਗਾ ਆ ਵੱਛੀ ਦਾ, ਸੁਨੱਖੀ ਆ ਜੀ, ਬਰੀਡ ਵੱਛੀ ਆ ਜੀ। ਬਾਕੀ ਥਾਣ ਵਿਖਾ
ਚਾਰ ਸੂਬੇ ਚੋਣ ਵਾਲੀ ਵੀਰ ਜੀ।
ਨਹੀਂ, ਚੋਂ ਵਾਲੀ ਹੈ, ਚੰਗੀ ਹੈ ਵੱਛੀ, ਠੰਡੀ ਧੀਰੀ ਹੈ ਤਰ੍ਹਾਂ।
ਦਿੰਨੇ ਆ ਫਿਰ ਤੋਂ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਇਆ ਕਰੋ, ਤੁਹਾਡਾ ਫਰਜ਼ ਬਣਦਾ ਜੀ, ਚਵਾਈ ਕਰੋ, ਆਪਣਾ ਪਾਸ ਕਰੋ ਜੀ, ਹਨਾ ਬਾਬਾ ਜੀ?
ਹਾਂਜੀ, ਜੇ ਚੋ ਕੇ ਇੱਥੋਂ ਲੈ ਜੇ ਚੰਗੀ ਗੱਲ ਹੈ, ਜੇ ਗਰੰਟੀ ਦੇ ਵੀ ਵੇਚੀ ਜਾਊਗੀ, ਦੁੱਧ ਸਹੀ ਦੱਸੂ ਕਿੰਨਾ ਹੈਗਾ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਲਾਈਕ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।